ਚੰਡੀਗੜ੍ਹ-ਮਨਾਲੀ ਨੈਸ਼ਨਲ ਹਾਈਵੇ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਹਾਈਵੇ ਬੰਦ ਕੀਤਾ ਜਾ ਰਿਹਾ ਹੈ। 23 ਅਗਸਤ ਤੋਂ ਲੈ ਕੇ 28 ਸਤੰਬਰ ਤੱਕ ਇਹ ਹਾਈਵੇ ਨੂੰ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ-ਮਨਾਲੀ ਨੈਸ਼ਨਲ ਹਾਈਵੇ ਤੇ ਸਫ਼ਰ ਕਰਨਾ ਖਤਰੇ ਤੋਂ ਖਾਲੀ ਨਹੀਂ ਹੈ। ਹਰ ਰੋਜ਼ ਜ਼ਮੀਨ ਖਿਸਕਣ ਕਾਰਨ ਇੱਥੋਂ ਦਾ ਹਾਈਵੇ ਬੰਦ ਹੁੰਦਾ ਰਹਿੰਦਾ ਹੈ। ਪਹਿਲਾਂ ਵੀ ਕਈ ਵਾਰ ਪਹਾੜੀ ਤੋਂ ਵਾਹਨਾਂ ਤੇ ਪੱਥਰ ਡਿੱਗ ਚੁੱਕੇ ਹਨ। ਲੋਕਾਂ ਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਹਾਈਵੇ ਤੇ ਸਫ਼ਰ ਕਰਨਾ ਪੈਂਦਾ ਹੈ। ਕੁਝ ਦਿਨ ਪਹਿਲਾਂ ਹਾਈਵੇ ਪੂਰੀ ਰਾਤ ਬੰਦ ਰਿਹਾ ਅਤੇ ਲੋਕਾਂ ਨੇ ਬੱਸਾਂ ਅਤੇ ਵਾਹਨਾਂ ਦੇ ਵਿੱਚ ਰਾਤ ਕੱਟੀ ਹੈ, ਜਿਸ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ ਕਿ ਹੁਣ 23 ਅਗਸਤ ਤੋਂ 28 ਸਤੰਬਰ ਤੱਕ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ 2 ਘੰਟੇ ਲਈ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ। ਇਸ ਦੌਰਾਨ NHAI ਦੁਆਰਾ ਪੰਡੋਹ ਤੱਕ ਚਟਾਨਾਂ ਨੂੰ ਹਟਾ ਦਿੱਤਾ ਜਾਵੇਗਾ। ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਹਾਈਵੇ 2 ਘੰਟੇ ਦੇ ਲਈ ਬੰਦ ਰਹੇਗਾ। ਇਹ ਫੈਸਲਾ ਡੀਸੀ ਨੇ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਲਿਆ ਹੈ। ਕੀਰਤਪੁਰ Manali ਨੈਸ਼ਨਲ ਹਾਈਵੇ ਵੀ 23 ਅਗਸਤ ਤੋਂ 28 ਸਤੰਬਰ ਤੱਕ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਹੀ 2 ਘੰਟੇ ਦੇ ਲਈ ਬੰਦ ਰੱਖਿਆ ਜਾਵੇਗਾ। ਡੀਸੀ ਮੰਡੀ ਅਤੇ ਜ਼ਿਲ੍ਹਾ ਆਫਤ ਪ੍ਰਬੰਧਨ ਅਥਾਰਟੀ ਦੇ ਚੇਅਰਮੈਨ ਅਪੂਰਵਾ ਦੇਵਗਨ ਨੇ ਦੱਸਿਆ ਹੈ ਕਿ National Highway Authority of India ਨੇ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਸੀ ਕਿ ਬਿੰਦਰਾਵਨੀ ਤੋਂ ਪੰਡੋਹ ਤੱਕ ਹਾਈਵੇ ਤੇ ਵਾਰ-ਵਾਰ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਅਤੇ ਲਟਕਦੇ ਪੱਥਰਾਂ ਕਾਰਨ ਸੜਕ ਜਾਮ ਹੋ ਰਹੀ ਹੈ। ਯਾਤਰੀਆਂ ਲਈ ਸਫ਼ਰ ਦਾ ਜੋਖਮ ਵਧਿਆ ਹੈ। ਅਜਿਹੇ ਹਾਲਤ ਵਿੱਚ ਬਿੰਦਰਾਵਨੀ ਤੋਂ ਪੰਡੋਹ ਤੱਕ ਹਾਈਵੇ ਤੋਂ ਪੱਥਰਾਂ ਨੂੰ ਹਟਾਉਣਾ ਜ਼ਰੂਰੀ ਹੈ। ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਹੁਕਮ ਜਾਰੀ ਕਰ ਦਿੱਤੇ ਗਏ ਹਨ ਅਤੇ ਡਰਾਈਵਰਾਂ ਨੂੰ ਸਲਾਹ ਦਿੱਤੀ ਗਈ ਹੈ ਕਿ 23 ਅਗਸਤ ਤੋਂ 28 ਸਤੰਬਰ ਤੱਕ ਨੈਸ਼ਨਲ ਹਾਈਵੇ ਬਿੰਦਰਾਵਨੀ ਤੋਂ ਪੰਡੋਹ ਤੱਕ ਹਫ਼ਤੇ ਦੇ 2 ਦਿਨ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਸਵੇਰੇ 11:30 ਵਜੇ ਤੋਂ ਦੁਪਹਿਰ 1:30 ਵਜੇ ਤੱਕ 2 ਘੰਟੇ ਵਾਹਨਾਂ ਦੀ ਆਵਾਜਾਈ ਪੂਰੀ ਤਰ੍ਹਾਂ ਬੰਦ ਰਹੇਗੀ। Bureau report, GKR TV. Chandigarh Manali national highway ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਹਾਈਵੇ ਬੰਦ ਕੀਤਾ ਜਾ ਰਿਹਾ ਹੈ। 23 ਅਗਸਤ ਤੋਂ ਲੈ ਕੇ 28 ਸਤੰਬਰ ਤੱਕ ਇਹ ਹਾਈਵੇ ਨੂੰ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ-ਮਨਾਲੀ ਨੈਸ਼ਨਲ ਹਾਈਵੇ ਤੇ ਸਫ਼ਰ ਕਰਨਾ ਖਤਰੇ ਤੋਂ ਖਾਲੀ ਨਹੀਂ ਹੈ। ਹਰ ਰੋਜ਼ ਜ਼ਮੀਨ ਖਿਸਕਣ ਕਾਰਨ ਇੱਥੋਂ ਦਾ ਹਾਈਵੇ ਬੰਦ ਹੁੰਦਾ ਰਹਿੰਦਾ ਹੈ। ਪਹਿਲਾਂ ਵੀ ਕਈ ਵਾਰ ਪਹਾੜੀ ਤੋਂ ਵਾਹਨਾਂ ਤੇ ਪੱਥਰ ਡਿੱਗ ਚੁੱਕੇ ਹਨ। ਲੋਕਾਂ ਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਹਾਈਵੇ ਤੇ ਸਫ਼ਰ ਕਰਨਾ ਪੈਂਦਾ ਹੈ। ਕੁਝ ਦਿਨ ਪਹਿਲਾਂ ਹਾਈਵੇ ਪੂਰੀ ਰਾਤ ਬੰਦ ਰਿਹਾ ਅਤੇ ਲੋਕਾਂ ਨੇ ਬੱਸਾਂ ਅਤੇ ਵਾਹਨਾਂ ਦੇ ਵਿੱਚ ਰਾਤ ਕੱਟੀ ਹੈ, ਜਿਸ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ ਕਿ ਹੁਣ 23 ਅਗਸਤ ਤੋਂ 28 ਸਤੰਬਰ ਤੱਕ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ 2 ਘੰਟੇ ਲਈ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ। ਇਸ ਦੌਰਾਨ NHAI ਦੁਆਰਾ ਪੰਡੋਹ ਤੱਕ ਚਟਾਨਾਂ ਨੂੰ ਹਟਾ ਦਿੱਤਾ ਜਾਵੇਗਾ। ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਹਾਈਵੇ 2 ਘੰਟੇ ਦੇ ਲਈ ਬੰਦ ਰਹੇਗਾ। ਇਹ ਫੈਸਲਾ ਡੀਸੀ ਨੇ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਲਿਆ ਹੈ। ਕੀਰਤਪੁਰ Manali ਨੈਸ਼ਨਲ ਹਾਈਵੇ ਵੀ 23 ਅਗਸਤ ਤੋਂ 28 ਸਤੰਬਰ ਤੱਕ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਹੀ 2 ਘੰਟੇ ਦੇ ਲਈ ਬੰਦ ਰੱਖਿਆ ਜਾਵੇਗਾ। ਡੀਸੀ ਮੰਡੀ ਅਤੇ ਜ਼ਿਲ੍ਹਾ ਆਫਤ ਪ੍ਰਬੰਧਨ ਅਥਾਰਟੀ ਦੇ ਚੇਅਰਮੈਨ ਅਪੂਰਵਾ ਦੇਵਗਨ ਨੇ ਦੱਸਿਆ ਹੈ ਕਿ National Highway Authority of India ਨੇ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਸੀ ਕਿ ਬਿੰਦਰਾਵਨੀ ਤੋਂ ਪੰਡੋਹ ਤੱਕ ਹਾਈਵੇ ਤੇ ਵਾਰ-ਵਾਰ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਅਤੇ ਲਟਕਦੇ ਪੱਥਰਾਂ ਕਾਰਨ ਸੜਕ ਜਾਮ ਹੋ ਰਹੀ ਹੈ। ਯਾਤਰੀਆਂ ਲਈ ਸਫ਼ਰ ਦਾ ਜੋਖਮ ਵਧਿਆ ਹੈ। ਅਜਿਹੇ ਹਾਲਤ ਵਿੱਚ ਬਿੰਦਰਾਵਨੀ ਤੋਂ ਪੰਡੋਹ ਤੱਕ ਹਾਈਵੇ ਤੋਂ ਪੱਥਰਾਂ ਨੂੰ ਹਟਾਉਣਾ ਜ਼ਰੂਰੀ ਹੈ। ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਹੁਕਮ ਜਾਰੀ ਕਰ ਦਿੱਤੇ ਗਏ ਹਨ ਅਤੇ ਡਰਾਈਵਰਾਂ ਨੂੰ ਸਲਾਹ ਦਿੱਤੀ ਗਈ ਹੈ ਕਿ 23 ਅਗਸਤ ਤੋਂ 28 ਸਤੰਬਰ ਤੱਕ ਨੈਸ਼ਨਲ ਹਾਈਵੇ ਬਿੰਦਰਾਵਨੀ ਤੋਂ ਪੰਡੋਹ ਤੱਕ ਹਫ਼ਤੇ ਦੇ 2 ਦਿਨ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਸਵੇਰੇ 11:30 ਵਜੇ ਤੋਂ ਦੁਪਹਿਰ 1:30 ਵਜੇ ਤੱਕ 2 ਘੰਟੇ ਵਾਹਨਾਂ ਦੀ ਆਵਾਜਾਈ ਪੂਰੀ ਤਰ੍ਹਾਂ ਬੰਦ ਰਹੇਗੀ। Bureau report, GKR TV.